ਸਰਕਟ ਹਾਊਸ ਜਲੰਧਰ ਵਿਖੇ ਐਂਟੀ ਕਰਾਈਮ ਐਂਟੀ ਕੁਰੱਪਸ਼ਨ ਸੋਸਾਇਟੀ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਸੁਸਾਇਟੀ ਵੱਲੋਂ ਆਪਣੀ ਨਵੀਂ ਟੀਮ ਦਾ ਐਲਾਨ ਕਰਦਿਆਂ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ। ਇਸ ਮੌਕੇ ਸੇਵਾ ਮੁਕਤ ਐਸਸੀਪੀ ਗੁਰਮੇਲ ਸਿੰਘ ਅਤੇ ਉਹਨਾਂ ਦੀ ਪਤਨੀ ਰਾਜਵੀਰ ਕੌਰ, ਸਾਬਕਾ ਸਰਦਾਰ ਹਾਕੀ ਖਿਡਾਰੀ ਟੀਮ ਖੇਤਰੀ ਪਾਸਪੋਰਟ ਅਫਸਰ ਅਨੂਪ ਸਿੰਘ, ਐਨਆਰਆਈ ਥਾਣਾ ਤੋਂ ਇੰਸਪੈਕਟਰ ਸ਼ਿੰਗਾਰਾ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਅਤੇ ਨਵ ਨਿਯੁਕਤੀ ਮੈਂਬਰਾਂ ਨੂੰ ਵਧਾਈ ਦਿੱਤੀ ਅਤੇ ਆਸ ਪ੍ਰਗਟਾਈ ਕਿ ਉਹ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਨਿਭਾਉਣਗੇ। ਇਸ ਮੌਕੇ ਪੰਜਾਬ ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਨੇ ਹਜ਼ਾਰ ਸਾਰੇ ਪਤਵੰਤਿਆਂ ਦਾ ਸਵਾਗਤ ਕੀਤਾ।
ਸਮਿਆਂ ਤੋਂ
ਇਸ ਮੌਕੇ ਪਲ ਸਫਾਰੀ। ਦੇਖੋ ਲਾਈਵ ਤਸਵੀਰਾਂ News Punjab ਤੇ। ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਤੋਂ।
ਮੈਂ ਧੰਨਵਾਦ ਕਰਦੀ ਹਾਂ ਸੁਰਿੰਦਰ ਭਾਜੀ।
ਦੱਸ ਦਿਓ ਜਿਹੜੀ ਮੀਟਿੰਗ ਆਪਣੇ ਸਰਕਟ ਹਾਊਸ।
ਸੁਰਿੰਦਰ ਸਿੰਘ ਕੈਰੋਂ, ਪ੍ਰੈਜ਼ੀਡੈਂਟ ਪੰਜਾਬ ਐਂਟੀ ਕਰਾਈਮ ਔਰ ਐਂਟੀ ਕਰਪਸ਼ਨ ਵੱਲੋਂ ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਪਹਿਲਾਂ ਤੇ ਸਾਡੇ ਜੋ ਨਿਯੁਕਤੀ ਪੱਤਰ ਦੇਣੇ ਸੀਗੇ, ਜਿਹੜੇ ਅਸੀਂ ਡੈਲੀਗੇਟ ਬਣਾਏ ਆ, ਪੰਜਾਬ ਦੀ ਪੂਰੀ ਟੀਮ ਇੱਥੇ ਪਹੁੰਚੀ ਹੈ। ਮੇਰੇ ਸਤਿਕਾਰਯੋਗ ਪਾਸਪੋਰਟ ਤੋਂ ਸਾਡੇ ਅਫਸਰ ਸਾਹਿਬਾਨ ਰੂਪ ਸਿੰਘ ਜੀ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਸਾਡੇ ਬੈਠੇ ਹਨ ਐਨਆਰਆਈ ਥਾਣੇ ਤੋਂ ਸਰਦਾਰ ਸ਼ਿੰਗਾਰਾ ਸਿੰਘ ਜੀ, ਉਹ ਆਪਣੇ ਕਪੂਰਥਲੇ ਤੋਂ ਐਸਐਚਓ ਵੀ ਪਹੁੰਚੇ ਹਨ, ਕਿਸਾਨ ਬੈਂਕ ਤੋਂ ਪਹੁੰਚੇ ਹਨ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੈਡਮ ਰਾਜਵੀਰ ਕੌਰ ਜੀ, ਜਿਹੜੇ ਸਾਡੇ ਆਪਣੇ ਹਾਕੀ ਦੇ 14 ਵਾਰੀ ਇਹਨਾਂ ਨੇ ਜਿੱਤਿਆ। ਦੇਖੋ, ਅਸੀਂ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਮੈਡਮ ਜਿਹੜੇ ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ। ਤੇ ਅੱਜ ਜਿਹੜਾ ਸੀਗਾ, ਅਸੀਂ ਜਿਹੜਾ ਇੱਥੇ ਜਿਹੜੀ ਮੀਟਿੰਗ ਰੱਖੀ ਹੈ, ਉਹ ਅੱਜ ਅਸੀਂ ਆਇਡੈਂਟੀ ਕਾਰਡ ਦੇਣੇ ਸੀ। ਇਸ ਕਰਕੇ ਕਿ ਸਾਡੇ ਤੋਂ ਜਿਹੜੇ ਅਫਸਰ ਬੈਠੇ ਹਨ, ਸਾਡੇ ਸਾਹਿਬਾਨ ਨਾਲ ਸਾਡੇ ਬੈਠੇ ਹਨ, ਅਸੀਂ ਇਹਨਾਂ ਨੂੰ ਇੱਕ ਬੇਨਤੀ ਕਰਾਂਗੇ ਕਿ ਜਿਹੜੀਆਂ ਅਪਾਇੰਟਮੈਂਟ ਹੈ, ਉਹਦੇ ਵਿੱਚ ਟਾਈਮ ਬਹੁਤ ਲੱਗ ਰਿਹਾ ਹੈ। ਅਸੀਂ ਇਸ ਕਰਕੇ ਸਤਿਕਾਰਯੋਗ ਆ ਬੁਲਾਇਆ ਇਹਨਾਂ ਨੂੰ, ਇਸ ਕਰਕੇ ਅਸੀਂ ਕਿ ਜਿਹੜੇ ਬੱਚੇ ਸਾਡੇ ਬਹੁਤ ਕਈ ਵਾਰੀ 3-3 ਮਹੀਨੇ ਦੀ ਅਪਾਇੰਟਮੈਂਟ ਜਿਹੜੀ ਹੈ, ਉਹ ਪਾਸਪੋਰਟ ਦਫ਼ਤਰ ਦੇ ਵਿੱਚ ਲੱਗ ਰਹੀ ਹੈ। ਇਸ ਤੋਂ ਜਲਦੀ ਤੋਂ ਜਲਦੀ, ਮੈਂ ਪਿੱਛੇ ਅਖਬਾਰ 'ਚ ਵੀ ਪੜ੍ਹਿਆ ਸੀ ਕਿ ਤੁਸੀਂ ਬੜੀ ਮਿਹਨਤ ਕਰਕੇ ਪਾਸਪੋਰਟ ਜਿਹੜੇ ਰੁਕੇ ਹੋਏ ਸੀਗੇ, ਇਹਨਾਂ ਨੇ ਬਹੁਤ ਵੱਧ ਕੰਮ ਚੜ੍ਹ ਕੇ ਕੀਤਾ ਕਿ ਜਿਹੜੇ ਲੋਕਾਂ ਨੂੰ ਪਾਸਪੋਰਟ ਵਿੱਚ ਰੁਕੇ ਉਹ ਵੀ ਮਿਲੇ ਆ। ਕਾਫੀ ਜਲਦੀ ਕੰਮ ਹੋ ਰਿਹਾ ਹੈ। ਜਿਹੜੀ ਅਪਾਇੰਟਮੈਂਟ ਹੈ, ਉਹ 3-3 ਮਹੀਨੇ ਦੀ ਲੇਟ ਹੈ, ਇਹਦਾ ਵੀ ਹੱਲ ਕੀਤਾ ਜਾਵੇ। ਤੇ ਨਾਲ ਸਾਡੇ ਮੈਡਮ ਜੀ ਪਹੁੰਚੇ ਹਨ, ਇਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੈ। ਸਾਡੀ ਲੇਡੀ ਨੂੰ ਇਹਨਾਂ ਨੇ ਆਇਡੈਂਟੀ ਕਾਰਡ ਦੇ ਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਜਿਹੜੀ ਟੀਮ ਹੈ, ਅਸੀਂ ਹੋਰ ਵਧਾ ਸਕੀਏ ਅਤੇ ਇਹਨਾਂ ਦੇ ਸਲਾਹ ਮਸ਼ਵਰਾ ਵੀ ਅਸੀਂ ਲਵਾਂਗੇ। ਸਾਡੇ ਐਸਪੀ ਸਾਹਿਬ ਅੱਜ ਗੁਰਮੇਲ ਸਿੰਘ ਨੇ ਪਹੁੰਚਣਾ ਸੀ, ਕੋਈ ਡੈਥ ਹੋਣ ਕਾਰਨ ਉਹ ਨਹੀਂ ਪਹੁੰਚ ਸਕੇ। ਇਸ ਕਰਕੇ ਅਸੀਂ ਪੰਜਾਬ ਦੀ ਜਿਹੜੀ ਬਾਡੀ ਹੈ ਅੱਜ ਨਿਯੁਕਤ ਕੀਤੀ ਹੈ, ਉਹਨਾਂ ਨੂੰ ਆਇਡੈਂਟੀ ਕਾਰਡ ਦਿੱਤੇ ਹਨ।
ਕਿੰਨੀਆਂ ਜਿਹੜੀਆਂ ਇਹਦੇ ਚ ਨਿਯੁਕਤੀਆਂ ਕੀਤੀਆਂ ਗਈਆਂ?
ਅੱਜ ਜਿਹੜੇ ਹੈ 30 ਪਰਿਵਾਰਾਂ ਨੂੰ ਮਤਲਬ ਅਸੀਂ ਸਾਡੇ ਨਾਲ ਜੋੜਿਆ ਹੈ, ਉਹਨਾਂ ਨੂੰ 30 ਜਿਹੜੇ ਮੈਂਬਰ ਹੈ ਜਨਰਲ ਸੈਕਟਰੀ ਪੰਜਾਬ ਵਿੱਚ ਸਾਰੇ ਲਾਏ ਹਨ। ਇਸ ਤੋਂ ਬਾਅਦ ਅਸੀਂ ਲੇਡੀਜ਼ ਵੀ 11 ਲੇਡੀ ਲਾਈਆਂ ਹਨ ਤੇ 25 ਜਿਹੜੇ ਜੈਂਟਸ ਆ, ਉਹ ਅਸੀਂ ਅੱਜ ਲਾਏ ਹਨ। ਜਿੱਥੇ ਵੀ ਕਿਸੇ ਦਾ ਕੰਮ ਰੁਕੇਗਾ, ਜਿੱਥੇ ਕੋਈ ਕੰਮ ਨਹੀਂ ਹੋ ਰਿਹਾ, ਕ੍ਰਾਈਮ ਹੋ ਰਿਹਾ, ਜਿੱਥੇ ਕਿਸੇ ਧੀ ਭੈਣ ਨਾਲ ਕੋਈ ਗੱਲਬਾਤ ਹੋ ਰਹੀ ਹੈ, ਕੋਈ ਉਹਦੀ ਸੁਣਵਾਈ ਨਹੀਂ ਹੋ ਰਹੀ। ਕਈ ਵਾਰੀ ਲੋੜਵੰਦ ਪਰਿਵਾਰ ਹੁੰਦੇ ਹਨ, ਪਿੱਛੇ ਵੀ ਸਾਡੇ ਕੋਲ ਲੋੜਵੰਦ ਪਰਿਵਾਰ ਸੀਗੇ। ਅਸੀਂ ਸ਼ਮਸ਼ਾਨ ਘਾਟ ਜਾ ਕੇ ਸਾਡੀ ਪੂਰੀ ਟੀਮ ਨੇ ਉਸ ਪਰਿਵਾਰ ਜਿਹੜਾ ਸੀਗਾ, ਉਹਦੇ ਬੱਚਿਆਂ ਨੇ ਉਹਨੂੰ ਬਜ਼ੁਰਗਾਂ ਨੂੰ ਘਰੋਂ ਕੱਢ ਦਿੱਤਾ ਗਿਆ। ਉਹਦੇ ਵਾਸਤੇ ਵੀ ਪੂਰਾ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਜਾ ਕੇ ਅਸੀਂ ਸਸਕਾਰ ਕੀਤਾ ਤੇ ਜਿਹੜਾ ਉਹਦਾ ਕਿਰਿਆ ਸੀਗਾ ਕਿ ਉਹ ਵੀ ਸਾਡੀ ਸੰਸਥਾ ਨੇ ਕੀਤੀ ਹੈ। ਇਹੋ ਜਿਹੀ ਸੰਸਥਾ ਸਾਡੇ ਅੱਗੇ ਵੀ 45 ਪਰਿਵਾਰਾਂ ਨੂੰ ਹਰ ਮਹੀਨੇ ਲੋੜਵੰਦ ਜਿਹੜੇ ਬੱਚਿਆਂ ਦੇ ਪਰਿਵਾਰਾਂ ਨੂੰ ਘਰੋਂ ਕੱਢਦਾ, ਬੱਚਿਆਂ ਦਾ ਪੂਰਾ ਸਾਥ, ਪਰਿਵਾਰਾਂ ਦਾ ਸਾਥ ਦਿੰਦੀ ਹੈ। ਅਸੀਂ ਉਹਨਾਂ ਵਾਸਤੇ ਵੀ ਨਾਲ ਹੋ ਕੇ ਖੜੇ ਹਾਂ। ਜਿੱਥੇ ਵੀ ਸਾਨੂੰ ਕੋਈ ਐਨਆਰਆਈ ਵੀਰ ਸਾਡੇ ਕੋਲ ਆਏ ਹਨ, ਉਹਨਾਂ ਨਾਲ ਕੋਈ ਧੱਕਾ ਹੋ ਰਿਹਾ ਜਾਂ ਕੋਠੀਆਂ ਤੇ ਕਬਜ਼ੇ ਹੋ ਰਹੇ ਹਨ, ਕੁਝ ਵੀ ਹੋ ਰਿਹਾ, ਉਹ ਸਾਡੀ ਸੰਸਥਾ ਨਾਲ ਜਿਹੜਾ ਸੰਪਰਕ ਕਰ ਸਕਦੇ ਹਨ। ਅਸੀਂ ਇਸੇ ਹੋ ਕੇ ਸਾਰੇ ਜਿਹੜੀ ਟੀਮ ਹੈ ਉਹ ਨਾਲ ਚੱਲਾਂਗੇ। ਤੇ ਮੈਂ ਇੰਨਾ ਕਹਿੰਦਾ ਹੋਇਆ ਤੁਹਾਡਾ ਪ੍ਰੈਸ ਮੀਡੀਆ ਦਾ ਸਾਰਿਆਂ ਦਾ ਬਹੁਤ ਸਤਿਕਾਰ ਕਰਦਾ ਕਿ ਜਿਹੜੀ ਸਾਡੀ ਤੁਸੀਂ ਜਗ੍ਹਾ ਜਗ੍ਹਾ ਤੇ ਆਵਾਜ਼ ਪਹੁੰਚਾਉਂਦੇ ਹੋ। ਮੈਂ ਸਾਰਿਆਂ ਦਾ ਇੱਥੇ ਅਫਸਰ ਸਾਹਿਬਾਨਾਂ ਦਾ ਔਰ ਸਾਡੇ ਤੋਂ ਸ਼ਿੰਗਾਰਾ ਸਿੰਘ ਜੀ ਆਏ ਹਨ, ਐਸਐਚਓ ਸਾਹਿਬ ਐਂਡ ਫਰਾਡ ਤੋਂ ਵੀ ਆਏ, ਐਂਟੀ ਫਰਾਡ ਤੋਂ ਵੀ ਆਏ ਹਨ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੀ ਜਿੱਥੇ ਵੀ ਸਾਡੀ ਮੁਸ਼ਕਲ ਹੁੰਦੀ ਹੈ, ਸਾਡੇ ਪਰਿਵਾਰ ਨੂੰ ਕਿਸੇ ਨੂੰ ਵੀ, ਸਾਡੇ ਐਂਟੀ ਕ੍ਰਾਈਮ ਤੋਂ ਕੋਈ ਵੀ ਜਾਂਦਾ ਹੈ, ਉਹਦੀ ਵੱਧ ਤੋਂ ਵੱਧ ਗੱਲ ਸੁਣੀ ਜਾਵੇ।
ਆਉਣ ਵਾਲੇ ਸਮੇਂ 'ਚ ਕਿਹੜੇ ਕੰਮ ਆ ਜਿਹੜੇ ਪਹਿਲ ਦੇ ਆਧਾਰ ਤੇ ਤੁਹਾਡੀ ਜਿਹੜੀ ਸੰਸਥਾ ਵੱਲੋਂ ਕੀਤੇ ਜਾਣਗੇ?
ਸੰਸਥਾ ਵੱਲੋਂ ਜਿਹੜੇ ਰੁਕੇ ਕੰਮ ਹੈ, ਅਸੀਂ ਉਹ ਪੂਰੇ ਕਰਾਵਾਂਗੇ। ਜਿੱਥੇ ਵੀ ਕੋਈ ਸਾਡੇ ਕੋਲ ਪਿੱਛੇ ਤਿੰਨ ਚਾਰ ਕੁੜੀਆਂ ਦੇ ਕੇਸ ਆਏ ਹੋਏ ਹਨ, ਜਿਨ੍ਹਾਂ ਨੂੰ ਮਾਰ ਕੁੱਟ ਕਰਕੇ ਘਰੋਂ ਕੱਢ ਦਿੱਤਾ ਗਿਆ, ਉਹ ਸਾਡੇ ਜਨਰਲ ਸੈਕਟਰੀ ਬੈਠੇ ਹਨ ਜਾਂ ਸਾਡੇ ਚਟਕਾਰਾ ਸਾਹਿਬ ਬੈਠੇ ਹਨ, ਸਾਹਿਬਾਨ ਸੈਕਟਰੀ ਬੈਠੇ ਹਨ, ਡਾਕਟਰ ਪ੍ਰਵੀਨ ਜੀ ਬੈਠੇ ਹਨ, ਸੱਭਰਵਾਲ ਸਾਹਿਬ ਬੈਠੇ ਹਨ। ਮੈਂ ਸਾਰਿਆਂ ਦਾ ਪਹਿਲਾਂ ਤਾਂ ਬਹੁਤ ਧੰਨਵਾਦ ਕਰਦਾ ਕਿ ਇਹ ਸਾਡੀ ਜਿਹੜੀ ਟੀਮ ਹੈ, ਬੜੀ ਸਮੁੱਚੀ ਟੀਮ ਹੈ, ਨਾਲ ਹੋ ਕੇ ਚੱਲਦੀ ਹੈ। ਅਸੀਂ ਰਿਸ਼ਵਤ ਵਾਲੇ ਬੰਦਿਆਂ ਨੂੰ ਪਿੱਛੇ ਮਨਰੇਗਾ ਤੋਂ 200-200, 300 ਰੁਪਇਆ ਉਹ ਲੈ ਰਿਹਾ ਸੀ ਕੋਈ ਬੰਦਾ, ਅਸੀਂ ਉਹ ਵੀ ਟੀਮ ਨੂੰ ਜਾ ਕੇ ਫੜਿਆ ਕਿ ਲੋੜਵੰਦ ਪਰਿਵਾਰਾਂ ਦੇ ਵਿੱਚੋਂ ਮਨਰੇਗਾ ਤੇ ਕੰਮ ਕਰ ਰਿਹਾ ਸੀ, ਉਹਦੇ ਵਿੱਚੋਂ ਲੇਡੀ ਦੇ ਕੋਲੋਂ ਪਹਿਲਾਂ 100 ਰੁਪਇਆ, 200 ਰੁਪਇਆ ਲੈ ਕੇ ਉਹਨੂੰ ਥਾਂ ਕੰਮ ਦਿੱਤਾ ਜਾਂਦਾ ਸੀ। ਅਸੀਂ ਉਹ ਪੂਰੀ ਤਰ੍ਹਾਂ ਫੜਿਆ। ਸਾਨੂੰ ਡੀਐਸਪੀ ਸਾਹਿਬ ਕੋਲ ਅਸੀਂ ਵਿਜੀਲੈਂਸ ਨੂੰ ਕੇਸ ਪਹੁੰਚਾਤਾ ਹੈ, ਉਹਦੀਆਂ ਗਵਾਹੀਆਂ ਵੀ ਕਰਾਤੀਆਂ। ਥੋੜੇ ਦਿਨਾਂ ਦੇ ਬਾਅਦ ਉਹਦਾ ਵੀ ਕੇਸ ਸਾਡੇ ਕੋਲ ਆਇਆ ਸੀਗਾ, ਉਹ ਵੀ ਹੱਲ ਕਰਾਇਆ। ਅਸੀਂ ਨਾਲ ਉਹ ਖੜੇ ਹਾਂ।
ਕੀ ਗਰੀਬ ਜ਼ਰੂਰਤਮੰਦ ਪਰਿਵਾਰਾਂ ਦੀ ਮਦਦ ਵਾਸਤੇ ਜਿਹੜੀ ਸਰਕਾਰ ਵੱਲੋਂ ਕਈ ਸਕੀਮਾਂ ਜਿਹੜੀਆਂ ਚਲਾਈਆਂ ਗਈਆਂ ਤੇ ਜਿਹੜੀਆਂ ਆਮ ਬੰਦੇ ਦੀ ਨੌਲੇਜ 'ਚ ਨਹੀਂ ਹੈਗੀਆਂ, ਕਿ ਉਸ ਤਰ੍ਹਾਂ ਦੇ ਕੋਈ ਕੈਂਪ ਵਗੈਰਾ ਵੀ ਲਗਾਏ ਜਾਣਗੇ ਜਿਹੜੀ ਉਹਨਾਂ ਦੇ ਤੱਕ ਉਹ ਸਕੀਮਾਂ ਦੇ ਲਾਭ ਜਿਹੜਾ ਪਹੁੰਚ ਸਕੇ?
ਅਸੀਂ ਲਾਵਾਂਗੇ, ਮੈਡੀਕਲ ਕੈਂਪ ਲਾਵਾਂਗੇ। ਜਿੱਦਾਂ ਮਤਲਬ ਕਈ ਸਕੀਮਾਂ ਸਰਕਾਰ ਵੱਲੋਂ ਆਈਆਂ ਹੈ ਕਿ ਕਿਸੇ ਨੂੰ ਪਤਾ ਨਹੀਂ ਕਿ ਜਿਹੜੀ ਸਕੀਮ ਆਈ ਹੋਈ ਹੈ, ਸਰਕਾਰ ਜਿਹੜੀ ਹੈ ਸਕੀਮਾਂ ਬਿਲਕੁਲ ਦਿੰਦੀ ਹੈ, ਪਰ ਜਿਹੜੀ ਗਰੀਬ ਪਰਿਵਾਰ ਹੈ, ਜਿੱਥੇ ਜਿਹਨੂੰ ਜਾਣੀ ਚਾਹੀਦੀ ਹੈ, ਉੱਥੇ ਤੱਕ ਨਹੀਂ ਪਹੁੰਚਦੀ। ਅਸੀਂ ਥੋੜੇ ਦਿਨਾਂ ਤੱਕ ਉਹ ਵੀ ਉਪਰਾਲਾ ਕਰਾਂਗੇ, ਜਿੱਥੇ ਇੱਥੇ ਵੀ ਹੈ, ਉਹਨੂੰ ਲੋੜਵੰਦ ਪਰਿਵਾਰ ਨੂੰ ਸਭ ਕੁਝ ਦਿੱਤਾ ਜਾਵੇ।
ਠੀਕ ਹੈ। ਮੈਡਮ ਜੀ, ਬੈਠੋ।
ਤੁਸੀਂ ਅੱਜ ਪਹੁੰਚੇ।
ਮੈਨੂੰ ਤੇ ਗੈਸਟ ਹੀ ਬੁਲਾਇਆ ਹੋਇਆ।
ਤੁਸੀਂ ਆਪਣੇ ਮਨ ਦੀ ਗੱਲ ਕਰੋ।
ਹਾਂਜੀ, ਮੈਨੂੰ ਅੱਜ ਦੇ ਫੰਕਸ਼ਨ ਵਿੱਚ ਐਂਟੀ ਕ੍ਰਾਈਮ ਤੇ ਐਂਟੀ ਕਰਪਸ਼ਨ ਜਿਹੜੀ ਸਰਦਾਰ ਸੁਰਿੰਦਰ ਸਿੰਘ ਕੈਰੋਂ ਤੇ ਇਹਨਾਂ ਦੀ ਟੀਮ ਨੇ ਅੱਜ ਮੈਨੂੰ ਇੱਥੇ ਆਉਣ ਦਾ ਮੈਨੂੰ ਇਸ ਮੌਕਾ ਦਿੱਤਾ ਔਰ ਮੈਨੂੰ ਆਣ ਕੇ ਇੱਥੇ ਬਹੁਤ ਚੰਗਾ ਲੱਗਾ, ਕਿਉਂਕਿ ਜਿਹੜੇ ਵੀ ਇਹ ਕੰਮ ਕਰ ਰਹੇ ਆ ਔਰ ਜਿਨ੍ਹਾਂ ਬਾਰੇ ਇਹਨਾਂ ਨੇ ਦੱਸਿਆ ਆ, ਉਹ ਖੁਦ ਮਨ ਨੂੰ ਬਹੁਤ ਚੰਗੇ ਲੱਗੇ ਔਰ ਮੈਂ ਖੁਦ ਚਾਹੁੰਦੀ ਆ ਕਿ ਮੈਂ ਇਹੋ ਜਿਹੇ ਕੰਮਾਂ 'ਚ ਇਹਨਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਚੱਲਾਂ ਕਿ ਤਾਂ ਕਿ ਇੱਕ ਚਲੋ ਨਾਮ ਵੀ ਹੈਗਾ ਆ, ਅਰਜੁਨਾ ਅਵਾਰਡੀ ਅਸੀਂ ਦੋਨੇ ਹਸਬੈਂਡ ਵਾਈਫ, ਔਰ ਅਸੀਂ ਚਾਹਾਂਗੇ ਕਿ ਚਲੋ ਜੇ ਸਾਡੀ ਹੈਲਪ ਲੈਣਾ ਚਾਹਣ ਤੇ ਅਸੀਂ ਜਿੱਥੇ ਵੀ ਕੋਈ ਵੀ ਜਿਹੜੇ ਇਹਨਾਂ ਦੇ ਰੁਕੇ ਹੋਏ ਕੰਮ ਆ ਤੇ ਅਸੀਂ ਇਹਨਾਂ ਦੇ ਨਾਲ ਜਾ ਕੇ ਉਹ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਬਹੁਤ ਚੰਗਾ ਲੱਗਾ ਇੱਥੇ ਆਣ ਕੇ ਇਹਨਾਂ ਦੇ ਸਾਰੇ ਪਰਿਵਾਰਾਂ ਦੇ ਨਾਲ ਮਿਲ ਕੇ। ਔਰ ਇੱਥੇ ਮੇਰੇ ਕਿਸਾਨ ਵੀਰ ਆਏ ਆ ਤੇ ਮੈਂ ਕਿਸਾਨ ਵਿੰਗ ਦੀ ਵੀ ਮੈਂਬਰ ਆ, ਕਿਉਂਕਿ ਮੈਂ ਇੱਕ ਜ਼ਿਮੀਂਦਾਰਾਂ ਪਰਿਵਾਰਾਂ ਦੇ ਵਿੱਚੋਂ ਔਰ ਮੈਂ ਚਾਹੁੰਦੀ ਆ ਕਿ ਅਸੀਂ ਹਰ ਇੱਕ ਜਗ੍ਹਾ ਜਿੱਥੇ ਵੀ ਸਾਡੀ ਜ਼ਰੂਰਤ ਮਹਿਸੂਸ ਹੋਵੇ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜੇ ਹੋਈਏ। ਮਿਹਰਬਾਨੀ।
ਕੈਰੋਂ ਸਾਹਿਬ ਵੱਲੋਂ ਇਹ ਰਾਸ਼ਨ ਵੰਡ ਸਮਾਰੋਹ ਜਿਹੜਾ ਕਰਵਾਇਆ ਜਾਂਦਾ ਹੈ ਮਹੀਨਾ ਬਾਅਦ, ਜਿਹੜਾ ਐਤਕੀ ਇਸ ਵਾਰੀ 113ਵਾਂ ਸੀਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਕਿ ਜਿਹੜਾ ਇੱਦਾਂ ਦਾ ਕੰਮ ਕਰ ਰਹੇ, ਹੋਰ ਸੰਸਥਾਵਾਂ ਨੂੰ ਵੀ ਅਪੀਲ ਜਿਹੜੀ ਤੁਸੀਂ ਕਰਦੇ ਹੋ?
ਇਹ ਕੰਮ ਬਹੁਤ ਕਰ ਰਹੇ, ਜਿੱਥੇ ਵੀ ਸਾਨੂੰ ਬੁਲਾਉਣਗੇ। ਮੈਂ ਉੱਦਾਂ ਅੱਜ ਪਹਿਲੀ ਵਾਰੀ ਇਸ ਸੰਸਥਾ 'ਚ ਮੈਨੂੰ ਬੁਲਾਇਆ ਗਿਆ ਆ, ਪਰ ਜੇ ਕਦੀ ਵੀ ਹੁਣ ਅੱਗੋਂ ਆਉਣ ਵਾਲੇ ਟਾਈਮ ਦੇ ਵਿੱਚ ਜਦ ਵੀ ਇਹ ਲੋੜ ਮਹਿਸੂਸ ਕਰਨਗੇ ਤੇ ਮੈਂ ਜ਼ਰੂਰ ਉਸ ਜਗ੍ਹਾ ਤੇ ਪਹੁੰਚਿਆ ਕਰਾਂਗੀ, ਕਿਉਂਕਿ ਮੈਨੂੰ ਇਹਨਾਂ ਦੇ ਕੰਮ ਕਰਨ ਦਾ ਤਰੀਕਾ ਔਰ ਜਿਹੜੇ ਸਾਰਾ ਪਰਿਵਾਰ ਇਕੱਠਾ ਹੋ ਕੇ ਕੰਮ ਕਰ ਰਹੇ ਔਰ ਸਪੈਸ਼ਲੀ ਜਿਹੜਾ ਲੋਕ ਭਲਾਈ ਕੰਮ ਜਿਹੜੇ ਆ, ਜਿਹੜੇ ਵੀ ਰੁਕ ਜਾਂਦੇ ਆ, ਜਿਹੜੇ ਪਰਿਵਾਰ ਉੱਪਰ ਤੱਕ ਨਹੀਂ ਗੱਲਾਂ ਨੂੰ ਪਹੁੰਚਾ ਸਕਦੇ, ਜਿਹੜੇ ਆ ਵੀ ਮੀਡੀਆ ਦੇ ਥਰੂ ਜਾਂ ਖੁਦ ਆਪ ਜਾ ਕੇ ਵੀ ਆਫੀਸਰਸ ਨੂੰ ਮਿਲ ਕੇ ਜਿਹੜੇ ਕੰਮ ਉਹਨਾਂ ਦੇ ਕਰਵਾ ਰਹੇ ਆ ਔਰ ਅਸੀਂ ਇਹਨਾਂ ਦੇ ਨਾਲ ਜ਼ਰੂਰ ਖੜੇ ਹੋਵਾਂਗੇ। Thank you.
का, इनकी पूरी टीम का बहुत बहुत तहे दिल से धन्यवाद करता हूँ। और खेरा साहब ने बताया कि 3 महीने के जो पासपोर्ट्स की जो डिले है, वो इस टाइप का नहीं है। Within one month, you know, अभी 30 डेज के अंदर अंदर अपॉइंटमेंट मिली है। तत्काल का सेम डे है, तत्काल का जो भी अपॉइंटमेंट जिसको चाहिए, सेम डे है। और भी हमारा जो सेंट्रल गवर्नमेंट है, हमारे जितने भी सीनियर ऑफिसर्स हैं, उनका भी यही एफर्ट है कि कम से कम वेटिंग पीरियड रहे अपॉइंटमेंट में, और उसके लिए हमारी पूरी तरह से कोशिश है। तो बहुत बहुत धन्यवाद। मेरे लायक कोई भी किसी प्रकार की कोई हेल्प हो तो मोस्ट welcome. ठीक है जी, धन्यवाद।